ਸੂਤਰਾਂ ਮੁਤਾਬਕ ਯੂਪੀ ਚੋਣਾਂ ਨੂੰ ਲੈ ਕੇ ਅਖਿਲੇਸ਼ ਅਤੇ ਕਾਂਗਰਸ ਵਿਚਾਲੇ ਡੀਲ ਲਗਭਗ ਪੱਕੀ ਹੋ ਚੁੱਕੀ ਹੈ, ਜਦਕਿ ਆਰਐਲਡੀ ਨੂੰ ਲੈ ਕੇ ਗੱਲ ਫਸੀ ਹੋਈ ਹੈ। ਸੂਤਰਾਂ ਦੀ ਮੰਨੀਏ ਤਾਂ ਕਾਂਗਰਸ ਨੇ 100 ਸੀਟਾਂ ਦੀ ਸ਼ਰਤ ਰੱਖੀ ਹੈ। ਖਾਸ ਗੱਲ ਇਹ ਵੀ ਹੈ ਕਿ ਬੀਤੇ ਦਿਨੀ ਅਖਿਲੇਸ਼ ਯਾਦਵ ਨੇ ਪ੍ਰਿਯੰਕਾ ਗਾਂਧੀ ਨੂੰ ਉਹਨਾਂ ਦੇ ਜਨਮ ਦਿਨ ਤੇ ਵਧਾਈ ਵੀ ਦਿੱਤੀ ਸੀ। ਬੀਐਸਐਫ ਅਤੇ ਸੀਆਰਪੀਐਫ ਦੇ ਬਾਅਦ ਹੁਣ ਸੈਨਾ ਦੇ ਇੱਕ ਜਵਾਨ ਦੀ ਵੀਡੀਓ ਸਾਹਮਣੇ ਆਈ ਹੈ। ਜਵਾਨ ਯਗ ਪ੍ਰਤਾਪ ਸਿੰਘ ਮੁਤਾਬਕ ਸੈਨਾ ਦੇ ਅਧਿਕਾਰੀ ਸੈਨਿਕਾਂ ਤੋਂ ਘਰਾਂ ਵਿੱਚ ਸੇਵਾਦਾਰੀ ਕਰਾਉਂਦੇ ਨੇ, ਜਿਸ ਦੀ ਸ਼ਿਕਾਇਤ ਉਹਨਾਂ ਪਿਛਲੇ ਸਾਲ ਪੀਐਮ ਦਫ਼ਤਰ ਨੂੰ ਵੀ ਕੀਤੀ ਸੀ, ਜਿਸ ਮਗਰੋਂ ਉਸ ਦਾ ਟ੍ਰਾਂਸਫਰ ਕਰ ਦਿੱਤਾ ਗਿਆ। ਯਗ ਪ੍ਰਤਾਪ ਦੇ ਇਲਜ਼ਾਮਾਂ ਤੇ ਸੈਨਾ ਦਾ ਬਿਆਨ ਵੀ ਆਇਆ। ਸੈਨਾ ਦਾ ਕਹਿਣਾ ਹੈ ਕਿ ਇੰਨੀ ਵੱਡੀ ਸੈਨਾ ਵਿੱਚ ਕੁਝ ਨਿੱਜੀ ਸ਼ਿਕਾਇਤਾਂ ਮਿਲਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਇਸ ਜਵਾਨ ਦੀ ਸ਼ਿਕਾਇਤ ਦੀ ਜਾਂਚ ਜਾਰੀ ਹੈ, ਜਿਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਇਲਾਵਾ ਐਸਐਸਬੀ ਦੇ ਇੱਕ ਜਵਾਨ ਨੇ ਵੀ ਸੀਨੀਅਰ ਅਧਿਕਾਰੀਆਂ ਤੇ ਗੱਡੀ ਦਾ ਤੇਲ ਵੇਚਣ ਦੇ ਇਲਜ਼ਾਮ ਲਗਾਏ ਨੇ। ਜਵਾਨ ਦੇ ਮੁਤਾਬਕ ਅਫਸਰ ਰਾਸ਼ਨ ਨੂੰ ਲੈ ਕੇ ਵੀ ਘੁਟਾਲੇ ਕਰਦੇ ਨੇ। ਜਵਾਨ ਨੇ ਪਛਾਣ ਲੁਕਾਉਣ ਦੀ ਸ਼ਰਤ ਤੇ ਤੇਜ਼ ਬਹਾਦਰ ਦੇ ਇਲਜ਼ਾਮਾਂ ਨੂੰ ਵੀ ਸਹੀ ਦੱਸਿਆ। ਉੱਥੇ ਹੀ ਖਰਾਬ ਖਾਣੇ ਦੀ ਸ਼ਿਕਾਇਤ ਕਰਨ ਵਾਲੇ ਜਵਾਨ ਤੇਜ ਬਹਾਦਰ ਨੇ 31 ਦਸੰਬਰ ਨੂੰ ਵਲੰਟਰੀ ਰਿਟਾਇਰਮੈਂਟ ਮੰਗੀ ਸੀ, ਜਿਸ ਨੂੰ ਮਨਜ਼ੂਰ ਕਰ ਲਿਆ ਗਿਆ ਹੈ। 31 ਜਨਵਰੀ ਨੂੰ ਇਹ ਜਵਾਨ ਬੀਐਸਐਫ ਤੋਂ ਸੇਵਾ ਮੁਕਤ ਹੋ ਜਾਏਗਾ। ਜਵਾਨਾਂ ਦੀਆਂ ਸ਼ਿਕਾਇਤਾਂ ਤੇ ਸੈਨਾ ਮੁਖੀ ਬਿਪਿਨ ਰਾਵਤ ਨੇ ਵੱਡਾ ਬਿਆਨ ਦਿੱਤਾ। ਰਾਵਤ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਸ਼ਿਕਾਇਤ ਜਾਰੀ ਰੱਖਣ ਦੀ ਬਜਾਏ ਜਵਾਨ ਆਪਣੀਆਂ ਪਰੇਸ਼ਾਨੀਆਂ ਸਿੱਧਾ ਉਹਨਾਂ ਤੱਕ ਪਹੁੰਚਾਉਣ। ਰਾਵਤ ਨੇ ਕਮਾਂਡ ਹੈੱਡਕੁਆਰਟਰ ਵਿੱਚ ਸ਼ਿਕਾਇਤ ਬਕਸੇ ਰੱਖਣ ਦੇ ਨਿਰਦੇਸ਼ ਵੀ ਦਿੱਤੇ ਨੇ। ਬਿਹਾਰ ਦੇ ਔਰੰਗਾਬਾਦ ਵਿੱਚ ਸੀਆਈਐਸਐਫ ਦੇ ਜਵਾਨ ਨੇ ਆਪਣੇ ਸਾਥੀ ਚਾਰ ਜਵਾਨਾਂ ਨੂੰ ਗੋਲੀ ਮਾਰ ਦਿੱਤੀ। ਹਮਲੇ ਦੇ ਸ਼ਿਕਾਰ ਹੋਏ ਚਾਰੇ ਜਵਾਨਾਂ ਦੀ ਮੌਤ ਹੋ ਗਈ। ਮੁਲਜ਼ਮ ਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਗੋਲੀकांड ਦਾ ਕਾਰਨ ਛੁੱਟੀ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਦੱਸਿਆ ਜਾ ਰਿਹਾ ਸੀ, ਪਰ ਸੀਆਈਐਸਐਫ ਮੁਤਾਬਕ ਅਜਿਹਾ ਕੁਝ ਨਹੀਂ ਹੈ। ਇਲਾਹਾਬਾਦ ਵਿੱਚ ਜੀਵਨ ਜੋਤੀ ਹਸਪਤਾਲ ਚਲਾਉਣ ਵਾਲੇ ਮਸ਼ਹੂਰ ਡਾਕਟਰ ਏਕੇ ਬੰਸਲ ਦਾ ਕਤਲ ਹਸਪਤਾਲ ਚੈਂਬਰ ਦੇ ਵਿੱਚ ਹੀ ਕਰ ਦਿੱਤਾ ਗਿਆ। ਸੀਸੀਟੀਵੀ ਫੁਟੇਜ ਦੀ ਮਦਦ ਨਾਲ ਕਾਤਲਾਂ ਦੀ ਭਾਲ ਕੀਤੀ ਜਾ ਰਹੀ ਹੈ। ਦਿੱਲੀ ਸਮੇਤ ਪੂਰੇ ਉੱਤਰ ਭਾਰਤ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ। ਦਿੱਲੀ ਵਿੱਚ ਪਾਰਾ 4.5 ਡਿਗਰੀ ਤੋਂ ਲੁੜਕ ਗਿਆ, ਜਿਸ ਨੂੰ ਵੇਖਦਿਆਂ ਦਿੱਲੀ ਸਰਕਾਰ ਨੇ ਆਪਣੇ ਸਕੂਲਾਂ ਵਿੱਚ ਪੰਜਵੀਂ ਤੱਕ ਦੇ ਬੱਚਿਆਂ ਦੀਆਂ ਛੁੱਟੀਆਂ ਵਧਾ ਕੇ 19 ਜਨਵਰੀ ਤੱਕ ਕਰ ਦਿੱਤੀਆਂ ਨੇ, ਜਦਕਿ ਨੋਇਡਾ ਵਿੱਚ 15 ਜਨਵਰੀ ਤੱਕ ਸਕੂਲ ਬੰਦ ਰਹਿਣਗੇ। ਜੰਮੂ ਕਸ਼ਮੀਰ ਦੇ ਪਟਨੀਟੋਪ ਵਿੱਚ ਵੀ ਬਰਫ਼ਬਾਰੀ ਹੋਈ ਹੈ, ਜਿਸ ਕਾਰਨ ਹਿਲ ਸਟੇਸ਼ਨ ਸੈਲਾਨੀਆਂ ਨਾਲ ਭਰ ਗਿਆ ਹੈ। ਕੜਾਕੇ ਦੀ ਠੰਡ ਦੇ ਵਿੱਚ ਸੈਲਾਨੀ ਬਰਫ਼ ਵਿੱਚ ਮਸਤੀ ਕਰਦੇ ਦਿਖੇ। ਵੈਸ਼ਨੋ ਦੇਵੀ ਮੰਦਿਰ ਨੂੰ ਜਾਣ ਵਾਲੇ ਸ਼ਰਧਾਲੂ ਵੀ ਪਟਨੀਟੋਪ ਪਹੁੰਚ ਰਹੇ ਨੇ। ਆਨਲਾਈਨ ਰਿਟੇਲ ਕੰਪਨੀ ਐਮਾਜ਼ਨ ਨੇ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਤੋਂ ਬਕਾਇਦਾ ਲਿਖਤੀ ਮੁਆਫੀ ਮੰਗੀ ਹੈ। ਐਮਾਜ਼ਨ ਨੇ ਮੁਆਫੀ ਮੰਗਦਿਆਂ ਆਪਣੀ ਸਾਈਟ ਤੋਂ ਤਿਰੰਗੇ ਦਾ ਅਪਮਾਨ ਕਰਨ ਵਾਲੇ ਸਾਰੇ ਉਤਪਾਦਾਂ ਨੂੰ ਵੀ ਹਟਾ ਲਿਆ। ਦਰਅਸਲ ਭਾਰਤੀ ਵਿਦੇਸ਼ ਮੰਤਰੀ ਨੇ ਕਿਹਾ ਸੀ ਕਿ ਜੇਕਰ ਕੰਪਨੀ ਆਪਣੀ ਇਸ ਹਰਕਤ ਲਈ ਮੁਆਫੀ ਨਹੀਂ ਮੰਗਦੀ ਤਾਂ ਕੰਪਨੀ ਦੇ ਅਧਿਕਾਰੀਆਂ ਨੂੰ ਭਾਰਤ ਦਾ ਵੀਜ਼ਾ ਨਹੀਂ ਦਿੱਤਾ ਜਾਏਗਾ। ਹਵਾਈ ਸੈਨਾ ਪ੍ਰਮੁੱਖ ਬੀਐਸ ਧਨੋਆ ਨੇ ਰਾਜਸਥਾਨ ਦੇ ਬਾੜਮੇਰ ਤੋਂ ਮਿਗ 21 ਰਾਹੀਂ ਉਡਾਨ ਭਰੀ। ਧਨੋਆ ਨੇ ਇਕੱਲਿਆਂ ਹੀ ਕਰੀਬ ਅੱਧਾ ਘੰਟਾ ਮਿਗ 21 ਲੜਾਕੂ ਜਹਾਜ਼ ਵਿੱਚ ਉਡਾਨ ਭਰੀ। ਮਿਗ 21 ਦੇ ਲਗਾਤਾਰ ਹਾਦਸਿਆਂ ਦੇ ਸ਼ਿਕਾਰ ਹੋਣ ਦੇ ਕਾਰਨ ਇਸ ਨੂੰ ਫਲਾਈਂਗ ਕੋਫਿਨ ਆਖਿਆ ਜਾਂਦਾ ਸੀ। ਏਅਰ ਇੰਡੀਆ ਨੇ ਘਰੇਲੂ ਰੂਟ ਉੱਤੇ ਚੱਲਣ ਵਾਲੀਆਂ ਆਪਣੀਆਂ ਸਾਰੀਆਂ ਉਡਾਨਾਂ ਵਿੱਚ ਪਹਿਲੀਆਂ 6 ਸੀਟਾਂ ਰਾਖਵੀਆਂ ਕਰਨ ਦਾ ਫੈਸਲਾ ਕੀਤਾ ਹੈ। ਸਰਕਾਰੀ ਕੰਪਨੀ ਦੇ ਇਸ ਕਦਮ ਨਾਲ ਇਕੱਲੀਆਂ ਸਫ਼ਰ ਕਰ ਰਹੀਆਂ ਮਹਿਲਾਵਾਂ ਨੂੰ ਜ਼ਿਆਦਾ ਆਸਾਨੀ ਹੋਏਗੀ। ਏਅਰ ਇੰਡੀਆ ਦੇ ਬੁਲਾਰੇ ਮੁਤਾਬਕ 18 ਜਨਵਰੀ ਤੋਂ ਕਿਫਾਇਤੀ ਸ਼੍ਰੇਣੀ ਦੀ ਤੀਜੀ ਕਤਾਰ ਦੀਆਂ ਸਾਰੀਆਂ 6 ਸੀਟਾਂ ਔਰਤਾਂ ਲਈ ਰਾਖਵੀਆਂ ਹੋਣਗੀਆਂ।